ਸਾਡੇ ਮੈਡਮ ਅੰਜੂ ਚੰਦਰ ਜੀ ਨੂੰ ਅਸੀਂ ਪ੍ਰਧਾਨ ਦੀ ਜਿਹੜੀ ਕੁਰਸੀ ਦਾ ਉਹ ਚਾਰਜ ਦਿੱਤਾ। ਅੱਜ ਸਾਡੇ 'ਚ ਸਾਡੇ ਮੈਡਮ ਗੁਰਪ੍ਰੀਤ ਕੌਰ ਮਾਨ ਜੀ ਆ ਕੇ ਇਹਨਾਂ ਨੂੰ ਚਾਰਜ ਦੇ ਕੇ ਗਏ ਆ। ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ ਇਹਨਾਂ ਨੂੰ ਚਾਰਜ ਦੇ ਕੇ ਗਏ ਆ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਤੇ ਅੱਜ ਅੰਜੂ ਚੰਦਰ ਜੀ ਨੇ ਇਹ ਜਿਹੜੀ ਜ਼ਿੰਮੇਵਾਰੀ ਹੈ ਆਪਣੀ ਸੰਭਾਲੀ ਹੈ ਤੇ ਸਾਨੂੰ ਬੇਹੱਦ ਜਿਹੜੀਆਂ ਉਮੀਦਾਂ ਨੇ, ਜਿਸ ਉਮੀਦ ਦੇ ਨਾਲ ਅੰਜੂ ਚੰਦਰ ਜੀ ਨੂੰ ਇਹ ਜ਼ਿੰਮੇਵਾਰੀ ਸੰਭਾਲੀ ਗਈ ਹੈ, ਉਸ ਉਮੀਦ ਉੱਤੇ ਇਹ ਖਰੇ ਉਤਰਨਗੇ।
ਹਾਂਜੀ, ਕੋਈ ਜਿਹੜਾ ਕਜੌਲੀ ਵਾਟਰ ਵਰਕਸ ਦਾ ਮੈਡਮ ਖਰੜ ਦਾ ਸਕੂਲ ਉਵੇਂ ਹੀ ਖੜਿਆ, ਇਹਨਾਂ ਨੂੰ ਕਿਵੇਂ ਤਰਜੀਹ ਦਓਗੇ? ਬਹੁਤ ਦੇਰ ਏਦਾਂ ਹੀ ਪੈਂਡਿੰਗ ਪੜੇ।
ਜਿਹੜੇ ਕੰਮ ਲੈ ਕੇ ਚੱਲ ਰਹੇ ਹੋ 8 ਮਹੀਨਿਆਂ ਵਿੱਚ ਕਿਵੇਂ ਸਰ ਕਰੋਗੇ ਪੂਰੇ?
ਦੇਖੋ, ਨਹੀਂ 8 ਮਹੀਨੇ ਨਹੀਂ ਹੈਗੇ, MLA ਦੇ ਤਾਂ ਬਹੁਤ ਟਾਈਮ ਪਿਆ।
ਨਹੀਂ ਨਹੀਂ, ਅਸੀਂ ਸੌਰੀ, MC
ਦੇਖੋ, ਅੱਜ ਹੁਣ ਤੋਂ ਬਾਅਦ ਜਿਹੜੇ ਮੈਨੂੰ ਉਮੀਦ ਹੈ ਵੀ ਪ੍ਰਧਾਨ ਨੇ ਉਹ ਆਮ ਆਦਮੀ ਪਾਰਟੀ ਦੇ ਹੀ ਬਣਨਗੇ।
ਖਰੜ MC।
ਤੇ ਦੇਖੋ, ਜਿੰਨਾ ਸਮਾਂ ਹੈਗਾ ਹੁਣ ਕੀ ਹੌਲੀ ਹੌਲੀ ਸਾਡੇ ਕੋਲ ਜ਼ਿੰਮੇਵਾਰੀ ਆ ਗਈ ਹੈ। ਖਰੜ ਦਾ ਕੋਈ ਵੀ ਨੁਮਾਇੰਦਾ, ਖਰੜ ਦੀ ਕਿਸੇ MC ਸਾਹਿਬਾਨ ਨੇ, ਖਰੜ ਦੇ ਕਿਸੇ ਵੀ ਨਾਗਰਿਕ ਨੇ ਇੱਕ ਵੀ ਕੰਮ ਮੂੰਹੋਂ ਕੱਢਿਆ ਕਿ ਸਾਨੂੰ ਆਪਣੇ ਵਾਰਡ ਵਿੱਚ ਆਹ ਚੀਜ਼ ਚਾਹੀਦੀ ਹੈ ਜਾਂ ਸਾਡੇ ਵਾਰਡ ਦੇ ਵਿੱਚ ਆਹ ਕੰਮ ਗਲਤ ਹੋ ਰਿਹਾ, ਸਹੀ ਹੋ ਰਿਹਾ, ਉਸ ਉੱਤੇ ਅਸੀਂ ਉਸੇ ਵੇਲੇ ਪਹਿਰਾ ਦੇਵਾਂਗੇ। ਅਸੀਂ ਸਾਡੇ ਕੰਮ ਹੁਣ ਖਰੜ ਦੇ ਕੰਮ ਕਰਨ ਵਿੱਚ ਕੋਈ ਵੀ ਅੜਿੱਕਾ ਨਹੀਂ ਹੈ। ਪਹਿਲਾਂ ਅੜਿੱਕੇ ਸੀਗੇ, ਪਹਿਲਾਂ ਸਿਆਸਤ ਹੁੰਦੀ ਸੀ, ਸਿਆਸਤ ਦੇ ਚੱਕਰ ਦੇ ਵਿੱਚ ਲੋਕਾਂ ਦੇ ਕੰਮ ਰੁਕਦੇ ਸੀ। ਹੁਣ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਕੋਈ ਵੀ ਅੜਿੱਕਾ ਨਹੀਂ ਹੈ। ਸਾਲ ਬਹੁਤ ਹੁੰਦਾ ਹੈ ਕੰਮਾਂ ਦੀ ਰਫ਼ਤਾਰ ਨੂੰ ਤੇਜ਼ ਕਰਨ ਲਈ। ਸਾਰੇ ਜਿਹੜੇ ਕੰਮਾਂ ਦੇ ਟੈਂਡਰ ਉਹ ਲੱਗ ਜਾਣੇ ਆ ਤੇ ਆਲਰੇਡੀ ਮੇਰੇ ਖਿਆਲ 'ਚ ਹੁਣ 43 ਕਰੋੜ ਦੇ ਕੰਮ ਪਾਸ ਹੋਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੰਮ ਪਾਸ ਹੋਣਗੇ ਉਹ ਵਿਲੱਖਣ ਹੋਣਗੇ। ਉਹਦੇ ਵਿੱਚ ਸ਼ਹਿਰ ਦੇ ਉਸ ਵਿੱਚ ਸ਼ਹਿਰ ਦੇ ਜਿਹੜੇ ਕੰਮ ਉਹੋ ਜਿਹੇ ਪਾਏ ਜਾਣਗੇ ਜਿਹੜੇ ਲੰਬਾ ਟਾਈਮ ਸ਼ਹਿਰ ਨੂੰ ਆਮਦਨ ਦੇਣਗੇ। ਅਸੀਂ ਪਲਾਨ ਕਰ ਰਹੇ ਹਾਂ ਕੋਈ ਇਹੋ ਜਿਹੀ ਥਾਂ ਖਰੜ ਦੇ ਵਿੱਚ ਲੱਭੀ ਜਾਵੇ ਜਿਹਦੇ 'ਤੇ ਇੱਕ ਸੁਪਰ ਮਾਰਕੀਟ ਕ੍ਰੀਏਟ ਕੀਤੀ ਜਾਵੇ ਜਿੱਥੋਂ ਸਾਰੀ ਉਮਰ ਖਰੜ ਕਮੇਟੀ ਨੂੰ ਆਮਦਨ ਆਵੇ। ਹੁਣ ਪਾਣੀ ਦਾ ਵਰਖਾ ਦਾ ਮੌਸਮ ਹੈ ਤੇ ਹੁਣ ਜਿੱਥੇ ਜਿੱਥੇ ਕੋਈ ਪ੍ਰੋਬਲਮ ਆਊਗੀ, ਵੈਸੇ ਤਾਂ ਸੀਵਰੇਜ ਪੈ ਹੀ ਰਿਹਾ, 3 ਨਵੇਂ STP ਪੈ ਰਹੇ ਨੇ ਤਕਰੀਬਨ ਜਿਨ੍ਹਾਂ ਦੀ ਲਾਗਤ 45 ਕਰੋੜ ਰੁਪਇਆ ਹੈ। ਤੇ ਕਜੌਲੀ ਵਾਟਰ ਦਾ ਵੀ ਜਿਹੜੀ ਤੁਸੀਂ ਪੁਆਇੰਟ ਰੱਖ ਰਹੇ ਸੀ, ਕਜੌਲੀ ਵਾਟਰ ਦਾ ਪਿਛਲੇ ਦਿਨੀ ਟੈਂਡਰ ਲੱਗ ਗਿਆ, ਓਪਨ ਹੋ ਗਿਆ, ਕੰਮ ਗਰਾਊਂਡ ਉੱਤੇ ਹੁਣ ਸ਼ੁਰੂ ਹੋ ਰਿਹਾ। ਉਹਦਾ 1-2 ਦਿਨਾਂ ਦੇ ਵਿੱਚ ਅਸੀਂ ਉਦਘਾਟਨ ਕਰਾਂਗੇ ਤੇ ਉਹਦੀ ਵੀ ਅਸੀਂ ਦੇਖ ਰਹੇ ਹਾਂ ਵੀ ਮੇਰੇ ਖਿਆਲ ਉਹ ਕੁਰਾਲੀ ਤੱਕ ਜਿਹੜੀ ਉਹਦੀ ਸਪਲਾਈ ਆ ਪਾਣੀ ਦੀ ਉਹ ਜਾਣੀ ਆ। ਬਹੁਤ ਹੱਦ ਤੱਕ ਉਹਦੇ ਨਾਲ ਰਾਹਤ ਮਿਲਣੀ ਆ ਸ਼ਹਿਰ ਨੂੰ। ਬਹੁਤ ਸਾਰੇ ਟਿਊਬਵੈੱਲ ਜਿਹੜੇ ਆਲਰੇਡੀ ਲੱਗੇ ਨੇ, ਪਰ ਹੁਣ ਜਿਹੜੀ ਅਸੀਂ ਪਲੈਨਿੰਗ ਕਰਾਂਗੇ ਖਰੜ ਸ਼ਹਿਰ ਦੇ ਵਾਸਤੇ ਉਹ ਅਸੀਂ ਕੰਮ ਕਰਕੇ ਹੀ ਦਿਖਾਉਣੇ ਹੈ। ਖਰੜ ਸ਼ਹਿਰ ਦੀਆਂ ਪ੍ਰੋਪਰ ਰੋਡਸ, ਖਰੜ ਸ਼ਹਿਰ ਦਾ ਪ੍ਰੋਪਰ ਸੀਵਰੇਜ, ਹਰ ਵਾਰਡ ਦੇ ਵਿੱਚ ਜਿੱਥੇ ਵੀ ਜਗ੍ਹਾ ਪਈ ਹੈ ਉੱਥੇ ਪਾਰਕ ਬਣਾਇਆ ਜਾਊਗਾ। ਖਰੜ ਸ਼ਹਿਰ ਦੇ ਵਿੱਚ ਅਸੀਂ ਇੱਕ ਸ਼ਾਨਦਾਰ ਮਲਟੀ ਸਟੇਡੀਅਮ ਜਿੱਥੇ Punjab ਪੱਧਰੀ ਟੂਰਨਾਮੈਂਟ ਹੋਣ, ਸਾਰੀਆਂ ਗੇਮਾਂ ਦਾ ਇੱਕ ਸਟੇਡੀਅਮ ਬਣਾਉਣ ਦੀ ਵੀ ਅਸੀਂ ਤਿਆਰੀ ਕਰ ਰਹੇ ਹਾਂ, ਇੱਕ ਵੱਡੀ ਮਾਰਕੀਟ ਖੜ੍ਹੀ ਕਰਨ ਦੀ ਤਿਆਰੀ ਕਰ ਰਹੇ ਹਾਂ, ਜਿੱਥੋਂ ਪੂਰੀ ਟਰਾਈ ਸਿਟੀ ਤੋਂ ਬੱਚੇ ਇੱਕ ਫੇਮਸ, ਜਿਵੇਂ ਲਾਹੌਰ ਮਾਰਕੀਟ ਫੇਮਸ ਸੀ, ਉਸ ਤਰੀਕੇ ਖਰੜ ਦੀ ਮਾਰਕੀਟ ਦੇ ਵਿੱਚ ਆਉਣ, ਉਹ ਜਗ੍ਹਾ ਆਇਡੈਂਟੀਫਾਈ ਕਰ ਰਹੇ ਹਾਂ। ਸੋ ਇਹੋ ਬਹੁਤ ਸਾਰੇ ਅਸੀਂ ਸੀਨੀਅਰ ਸਿਟੀਜ਼ਨ ਹੋਮ, ਮੇਰੇ ਇਲੈਕਸ਼ਨ ਤੋਂ ਪਹਿਲਾਂ ਮੈਂ ਪੂਰੇ 3 ਸਾਲਾਂ ਦਾ ਕਹਿ ਰਹੀ ਹਾਂ ਕਿ ਇੱਕ ਸੀਨੀਅਰ ਸਿਟੀਜ਼ਨ ਹੋਮ, ਕਿਉਂਕਿ ਇਹਨਾਂ ਦੀ ਡਿਮਾਂਡ ਹੈ ਸ਼ਹਿਰ ਦੇ ਵਿੱਚ, ਉਹ ਵੀ ਅਸੀਂ ਜਿਹੜਾ ਹੁਣ ਜਗ੍ਹਾ ਲੱਭ ਕੇ ਉਹਦੇ 'ਤੇ ਵੀ ਕੰਮ ਸ਼ੁਰੂ ਕਰਾਂਗੇ। ਸੋ ਇਹੋ ਜਿਹੇ ਪ੍ਰੋਜੈਕਟ ਖੇਡਾਂ ਦੇ ਲਈ, ਇੱਕ ਸਾਡਾ ਬਹੁਤ ਟਾਈਮ ਦਾ ਇੱਕ ਕਮਿਊਨਿਟੀ ਸੈਂਟਰ, ਸ਼ਾਨਦਾਰ ਕਮਿਊਨਿਟੀ ਸੈਂਟਰ ਹੈ ਜਿਹਦਾ ਕੰਮ ਰੁਕਿਆ ਹੋਇਆ। ਮੇਰੇ ਖਿਆਲ 'ਚ ਈਓ ਸਾਹਿਬ ਕਿੱਥੇ ਬੈਠੇ ਨੇ, ਉਹਦੇ ਨਾਲ 80 ਲੱਖ ਦੇ ਜਿਹੜੇ ਕੰਮ ਨੇ ਉਹ ਰਹਿ ਗਏ ਆ, ਬਾਕੀ ਉਹ ਵਿੱਚ ਹੀ ਇੱਧਰ ਉੱਧਰ ਕਰਕੇ ਸਾਰਾ ਕੀਤਾ ਹੋਇਆ ਸੀ। ਅਸੀਂ ਉਹ ਜਿਹੜੇ ਕੰਮ ਨੇ ਉਹ ਕਮਿਊਨਿਟੀ ਸੈਂਟਰ ਦਾ ਕੰਮ ਆ ਉਹ ਇਸੇ ਸਾਲ ਦੇ ਵਿੱਚ ਪੂਰੀ ਕਰਕੇ ਲੋਕਾਂ ਨੂੰ ਸਮਰਪਿਤ ਕਰ ਦੇਵਾਂਗੇ।